ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੋ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ ਜਗਤ ਗੁਰੂ, ਜਗਤ ਸੁਆਮੀ, ਜਗਤ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਗੁਰੂ ਕਿਰਪਾ ਦੇ ਰਹਿਮਤ ਦੇ ਪਾਤਰ ਬਣੀਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੌਡੇ ਰਾਖਸ਼ ਨੂੰ ਤਾਰ ਰਹੇ ਨੇ। ਕੌਡੇ ਰਾਖਸ਼ ਨੇ ਆਪਣੇ ਜੀਵਨ ਦੇ ਬਾਰੇ ਦੱਸਿਆ ਹੈ ਕਿ ਮੈਂ ਰਾਖਸ਼ ਨਹੀਂ ਸੀ, ਮੇਰੀ ਮਾੜੇ ਕਰਮਾਂ ਕਰਕੇ, ਮਾੜੀ ਸੋਚ ਵਿਚਾਰ ਕਰਕੇ ਅਤੇ ਦੁਨੀਆ ਦੇ ਵਿਹਾਰ ਕਰਕੇ ਮੈਂ ਰਾਖਸ਼ ਬਣਿਆ ਹਾਂ। ਗ੍ਰੰਥ ਪੜ੍ਹਦਾ ਹੁੰਦਾ ਸੀ, ਗ੍ਰੰਥਾਂ ਦਾ ਅਧਿਐਨ ਕਰਦਾ ਹੁੰਦਾ ਸੀ, ਕੌਡਾ ਰਾਖਸ਼। ਪਰ ਗੁਰੂ ਇਹਦਾ ਮੁਰਸ਼ਿਦ ਘਰ ਦੇ ਵਿੱਚ ਆਇਆ, ਉਹਦਾ ਅਦਬ ਸਤਿਕਾਰ ਇਹ ਨਹੀਂ ਕਰ ਸਕਿਆ ਜਾਂ ਨਹੀਂ ਕੀਤਾ। ਤਾਂ ਇਹਦੇ ਕਰਕੇ ਗੁਰੂ ਨੇ ਜੋ ਅਲਫਾਜ਼ ਇਹਨੂੰ ਕਹੇ ਨੇ ਜਾਂ ਜੋ ਸਰਾਪ ਇਹਨੂੰ ਦਿੱਤਾ ਹੈ, ਕੁਝ ਲੋਕਾਂ ਨੇ ਲੋਕਾਂ ਦੇ ਵਿੱਚ ਗੱਲ ਫੈਲਾ ਦਿੱਤੀ ਕਿ ਕੌਡਾ ਰਾਖਸ਼, ਕੌਡਾ ਨਹੀਂ ਇਹ ਤਾਂ ਰਾਖਸ਼ ਹੈ, ਕਿਉਂਕਿ ਇਹਨੇ ਆਪਣੇ ਮੁਰਸ਼ਿਦ ਦਾ, ਆਪਣੇ ਗੁਰੂ ਦਾ ਅਦਬ ਸਤਿਕਾਰ ਨਹੀਂ ਕੀਤਾ।
ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਆਪਣਾ ਇਹ ਦੱਸ ਰਿਹਾ ਸੀ ਤੇ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿੰਦਾ ਕਿ ਉਸ ਮੇਰੇ ਗੁਰੂ ਨੇ ਵੀ ਦੱਸਿਆ ਸੀ ਕਿ ਤੇਰਾ ਉਧਾਰ ਹੋਵੇਗਾ ਤਾਂ ਤੈਨੂੰ ਕੋਈ ਪੂਰਨ ਗੁਰੂ ਰੱਬ ਦਾ ਰੂਪ ਤੈਨੂੰ ਮਿਲੇਗਾ, ਤਾਂ ਤੇਰਾ ਉਧਾਰ ਫੇਰ ਹੋਣਾ। ਹੁਣ ਕੌਡੇ ਰਾਖਸ਼ ਨੇ ਬਾਰ-ਬਾਰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਤਰਲੇ ਕੀਤੇ ਕਿ ਸਤਿਗੁਰੂ, ਅਦਬ ਸਤਿਕਾਰ ਮੈਂ ਨਹੀਂ ਕਰ ਸਕਿਆ, ਉਹਦੇ ਵਿੱਚ ਮੇਰੀ ਕੋਈ ਗਲਤੀ ਨਹੀਂ ਹੈ, ਕਿਉਂਕਿ ਮੈਂ ਗ੍ਰੰਥ ਪੜ੍ਹ ਰਿਹਾ ਸੀ ਤਾਂ ਉਹ ਤੋਂ ਪਹਿਲਾਂ ਗ੍ਰੰਥ ਦਾ ਅਦਬ ਸਤਿਕਾਰ ਚਾਹੀਦਾ, ਤੇ ਜੇ ਗਲਤੀ ਹੋਈ ਹੈ ਤਾਂ ਉਹਦੇ ਲਈ ਵੀ ਮੈਂ ਮਾਫੀ ਮੰਗਦਾ। ਦੁਨੀਆ ਨੇ ਸਤਾਇਆ, ਲੋਕਾਂ ਨੇ ਸਤਾਇਆ, ਮੈਨੂੰ ਬਹੁਤ ਸਤਾਇਆ ਹੈ, ਮੈਨੂੰ ਰਾਖਸ਼ ਕਹਿਣਾ ਸ਼ੁਰੂ ਕਰ ਦਿੱਤਾ ਸੀ, ਤਾਂ ਫਿਰ ਉਹ ਰਾਖਸ਼ਾਂ ਵਾਲੇ ਕਣ ਜਾਂ ਰਾਖਸ਼ ਮੈਂ ਫਿਰ ਬਣੀ ਵੀ ਨਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਹੁਣ ਇਹ ਤਰਲੇ ਕਰਦਾ ਕਿ ਸਤਿਗੁਰੂ ਮੈਨੂੰ ਤਾਰੋ, ਬੜੇ ਗੁਨਾਹ ਬੜੇ ਪਾਪ ਕੀਤੇ ਨੇ, ਤਾਂ ਮੈਨੂੰ ਤਾਰਨਾ ਕਰੋ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਇਹਨੇ ਬੜੇ ਸ਼ਬਦ ਕਹੇ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕੌਡੇ ਰਾਖਸ਼ ਨੂੰ ਕਿਹਾ, ਕੌਡਾ ਰਾਖਸ਼, ਤਾਂ ਤੂੰ ਤਰਿਆ ਹੈ ਜੇ ਜਿਸ ਹਿਸਾਬ ਦੇ ਨਾਲ ਇੱਥੇ ਇਕਾਂਤ ਥਾਂ ਤੇ ਆਇਆ ਨਾ, ਇੱਥੇ ਬੈਠਿਆ ਹੈ, ਤਾਂ ਇਸੇ ਨੂੰ ਰੱਬ ਦਾ ਘਰ ਮੰਨ ਲੈ। ਜਿਸ ਥਾਂ ਤੇ ਲੋਕਾਂ ਨੂੰ ਇੱਥੇ ਲਿਆ ਕੇ ਬੰਨ੍ਹ ਕੇ, ਉਹਨਾਂ ਦਾ ਹੱਥ ਪੈਰ ਬੰਨ੍ਹ ਕੇ, ਮੂੰਹ ਬੰਨ੍ਹ ਕੇ, ਗਰਮ ਦਾ ਕੜਾਹਾ ਤੇਲ ਕਰਦਾ ਸੀ, ਉਹਦੇ ਵਿੱਚ ਫਿਰ ਉਹਨਾਂ ਨੂੰ ਪਾ ਦਿੰਦਾ ਸੀ, ਉਹਨਾਂ ਨੂੰ ਤਲ ਕੇ ਲੋਕਾਂ ਨੂੰ ਤੂੰ ਖਾਂਦਾ ਰਿਹਾ। ਤੇਰੇ ਗੁਨਾਹ, ਤੇਰੇ ਪਾਪ ਇੱਥੇ ਮਾਫ ਹੋ ਸਕਦੇ ਨੇ ਜੇ ਇਸੇ ਹੀ ਆਪਣੇ ਧਾਰਮਿਕ ਟਿਕਾਣਾ ਬਣਾ ਲੈ, ਇਹੀ ਪੂਜਨੀਕ ਧਰਤੀ ਹੋ ਜਾਏਗੀ। ਤਾਂ ਜੇ ਤੂੰ ਇੱਥੇ ਬੰਦਗੀ ਕਰਨੀ ਸ਼ੁਰੂ ਕੀਤੀ, ਕੋਈ ਆਇਆ, ਭਾਵੇਂ ਕੋਈ ਵੀ ਆਇਆ, ਤਾਂ ਇੱਦਾਂ ਸਮਝ ਕੇ ਰੱਬ ਨੇ ਘੱਲਿਆ ਹੈ। ਉਹਦਾ ਇਤਨੀ ਖਿਦਮਤ ਕਰੀਂ, ਇਤਨੀ ਸ਼ਿੱਦਤ ਦੇ ਨਾਲ ਉਹਦੀ ਸੇਵਾ ਕਰੀਂ, ਤਾਂ ਜਿਵੇਂ ਕਿ ਰੱਬ ਦਾ ਰੂਪ ਹੀ ਆ, ਬੱਚਾ ਆਇਆ, ਬਜ਼ੁਰਗ ਆਇਆ, ਭਾਵੇਂ ਕੋਈ ਇਸਤਰੀ ਆਈ, ਤਾਂ ਰੱਬ ਦਾ ਰੂਪ ਸਮਝ ਕੇ ਉਹਦੀ ਖਿਦਮਤ ਕਰਨੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਫਿਰ ਵੀ ਅਸੀਂ ਤੁਹਾਨੂੰ ਨਹੀਂ ਕਹਿੰਦੇ ਕਿ ਤੁਹਾਡੇ ਗੁਨਾਹ ਬਖਸ਼ੇ ਜਾਣਗੇ। ਬਖਸ਼ਣ ਵਾਲਾ ਰੱਬ ਹੈ, ਪ੍ਰਮਾਤਮਾ ਹੈ। ਤੁਹਾਡੇ ਗੁਨਾਹ ਇੱਦਾਂ ਦੇ ਨੇ, ਤੁਹਾਡੇ ਪਾਪ ਇੱਦਾਂ ਦੇ ਕੀਤੇ ਨੇ, ਪਰ ਮੈਂ ਤੁਹਾਨੂੰ ਇੱਕ ਸਲੀਕਾ ਦੱਸ ਰਿਹਾ, ਤਰੀਕਾ ਦੱਸ ਰਿਹਾ ਉਹਨਾਂ ਗੁਨਾਹਾਂ ਨੂੰ ਮਾਫ ਕਰਾਉਣ ਦੇ ਲਈ ਅਤੇ ਉਹਨਾਂ ਪਾਪਾਂ ਨੂੰ ਧੋਣ ਦੇ ਲਈ।
ਕੌਡੇ ਰਾਖਸ਼ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਤਰਲਾ ਕੀਤਾ ਜਾਂ ਉਹਨੂੰ ਸਤਿਗੁਰਾਂ ਨੂੰ ਮੁਬਾਰਕ ਚਰਨਾਂ ਤੇ ਪਿਆ, ਸਤਿਗੁਰਾਂ ਨੇ ਉਹਦਾ ਉਧਾਰ ਕੀਤਾ। ਅੱਗੇ ਕਿਸ ਤਰੀਕੇ ਦੇ ਨਾਲ ਉਹ ਤਰਲੇ ਕਰਦਾ ਹੈ, ਕਵੀ ਸੰਤੋਖ ਸਿੰਘ ਜੀ ਦਾ ਇਤਿਹਾਸ ਲਿਖਿਆ ਹੋਇਆ। ਕਵੀ ਜੀ ਕਹਿੰਦੇ ਨੇ, ਚੌਪਈ ਰਾਖਸ਼ੋ ਇਵ ਕੀਨ ਉਧਾਰਾ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਉਹਦਾ ਰਾਖਸ਼ ਦਾ ਉਧਾਰ ਕੀਤਾ। ਰਾਖਸ਼ ਉਹਦੀ ਬਣ ਗਈ ਸੀ, ਵੈਸੇ ਤਾਂ ਇਨਸਾਨ ਸੀ ਪਰ ਬੁੱਧੀ ਬਣ ਗਈ ਸੀ ਰਾਖਸ਼। ਗੁਰਬਾਣੀ ਦੇ ਅੰਦਰ ਬਾਰ-ਬਾਰ ਜ਼ਿਕਰ ਕੀਤਾ ਜੀ ਕਿ ਇਹ ਇਨਸਾਨ ਤਾਂ ਇਹੀ ਹੈ, ਸਰੀਰ ਤਾਂ ਇਨਸਾਨ ਵਾਲਾ, ਪਰ ਇਹਦੀ ਜਦੋਂ ਬੁੱਧੀ ਮੱਤ ਬਦਲ ਜਾਂਦੀ ਹੈ ਨਾ, ਤਾਂ ਕਹਿੰਦੇ ਨੇ ਇਹ ਜਿਹੜਾ ਇਨਸਾਨ ਸੱਪ ਤੋਂ ਡਰਦਾ ਹੈ, ਇਤਨਾ ਜ਼ਹਿਰੀਲਾ ਸੱਪ ਹੈ, ਫੁਕਾਰਾ ਮਾਰ ਕੇ ਜਿਹੜਾ ਸੱਪ ਬੰਦੇ ਨੂੰ ਖਤਮ ਕਰ ਸਕਦਾ ਹੈ, ਘਾਹ ਫੂਸ ਨੂੰ ਵੀ ਸੁਕਾ ਸਕਦਾ ਹੈ, ਤਾਂ ਇੱਦਾਂ ਦੇ ਫਨੀਅਰ ਸੱਪ, ਇੱਦਾਂ ਦੇ ਜ਼ਹਿਰੀਲੇ ਸੱਪ ਨੇ। ਤਾਂ ਜਦੋਂ ਗੁਰਬਾਣੀ ਦੇ ਆਪਾਂ ਅਰਥ ਪੜ੍ਹਦੇ ਹਾਂ, ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਵੇਖਦੇ ਹਾਂ, ਗੁਰਬਾਣੀ ਕਹਿੰਦੀ ਹੈ ਜਿਤਨਾ ਜ਼ਹਿਰ ਇਨਸਾਨ ਦੇ ਕੋਲ ਹੈ, ਇਤਨਾ ਉਹਨਾਂ ਜਾਨਵਰਾਂ, ਉਹਨਾਂ ਸੱਪਾਂ ਦੇ ਕੋਲ ਨਹੀਂ ਹੈ। ਕਿਉਂਕਿ ਉਹ ਸੱਪ ਨੂੰ ਛੇੜਾਂਗੇ ਤਾਂ ਸੱਪ ਨੇ ਡੰਗ ਫੇਰ ਮਾਰਨਾ, ਜਾਂ ਅਗਰਵਾਈਜ਼ ਉਹਨੂੰ ਧੋਖਾ ਲੱਗਿਆ ਕਿ ਮੈਨੂੰ ਇਹ ਟੌਰਚਰ ਕਰੇਗਾ, ਮੈਨੂੰ ਮਾਰੇਗਾ, ਸੱਪ ਨੇ ਫਿਰ ਡੰਗ ਮਾਰਨਾ, ਨਹੀਂ ਮਾਰਦਾ ਨਹੀਂ ਹੈ। ਪਰ ਇਨਸਾਨ ਦੀ ਬਿਰਤੀ ਇੱਦਾਂ ਦੀ ਹੈ, ਜਿਹਦੇ ਤੱਕ ਮਤਲਬ ਵੀ ਨਹੀਂ ਹੁੰਦਾ, ਤਾਂ ਉਹਦੇ ਵੀ ਇਹ ਰਿਸ਼ਤਿਆਂ ਦੇ ਵਿੱਚ ਜ਼ਹਿਰ ਘੋਲ ਦਿੰਦਾ, ਉਹਦੇ ਵੀ ਕਿਰਤਕਾਰ ਦੇ ਵਿੱਚ ਜ਼ਹਿਰ ਘੋਲ ਦਿੰਦਾ। ਤਾਂ ਇਹਦੇ ਕਰਕੇ ਗੁਰਬਾਣੀ ਦਾ ਫੈਸਲਾ ਜੀ, ਸੂਕਰ ਹੈ, ਕੂਕਰ ਹੈ, ਗਰਦਭ ਹੈ, ਕਾਕ ਹੈ, ਸਰਪਨ ਹੈ, ਤੁਲ ਖਲ ਹੈ। ਜਿਤਨੀਆਂ ਨਖਿੱਧ ਜੋਨੀਆਂ ਨੇ, ਸਾਰਿਆਂ ਦਾ ਇਹਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜ਼ਿਕਰ ਕੀਤਾ ਹੋਇਆ। ਉਹਦਾ ਤਾਂ ਇਲਾਜ ਹੈ, ਸੱਪ ਦਾ ਤਾਂ ਇਲਾਜ ਹੈ, ਕਿਉਂਕਿ ਉਹਨੂੰ ਕੀਲ ਕੇ ਪਟਾਰੀ ਦੇ ਵਿੱਚ ਪਾਇਆ ਜਾ ਸਕਦਾ। ਇੱਕ ਦੋ ਤਰ੍ਹਾਂ ਦਾ ਸੱਪ ਨੇ ਜਿਨ੍ਹਾਂ ਦੇ ਇੱਕ ਦਿਮਾਗ ਨੂੰ ਡੈੱਡ ਕਰਦਾ ਤੇ ਇੱਕ ਖੂਨ ਨੂੰ ਜਾਮ ਕਰਦਾ, ਬਲੱਡ ਨੂੰ ਜਾਮ ਕਰ ਦਿੰਦਾ। ਬਹੁਤੇ ਜ਼ਹਿਰੀਲੇ ਨੇ ਦਿਮਾਗ ਡੈੱਡ ਕਰ ਦਿੰਦੇ ਨੇ ਤੇ ਘੱਟ ਜ਼ਹਿਰੀਲੇ ਨੇ ਉਹ ਜਿਹੜਾ ਨਸਾਂ ਨੂੰ ਜਾਂ ਖੂਨ ਨੂੰ ਪਾਣੀ ਬਣਾ ਦਿੰਦੇ ਨੇ, ਤਾਂ ਸਮਝੋ। ਪਰ ਜਿਹੜਾ ਉਹਨਾਂ ਦਾ ਇਲਾਜ ਹੈ, ਸੱਪ ਦੇ ਡੰਗੇ ਦਾ ਇਲਾਜ ਹੈ, ਪਰ ਜਿਹੜਾ ਰੱਬ ਇਨਸਾਨ ਇਨਸਾਨ ਨੂੰ ਡੰਗ ਦਿੰਦਾ ਨਾ, ਡੰਗਦਾ ਵੀ ਨਹੀਂ ਹੈ, ਕੰਨਾਂ ਦੇ ਵਿੱਚ ਹੀ ਜ਼ਹਿਰ ਪਾਉਂਦਾ। ਤਾਂ ਜਿਹੜਾ ਇਨਸਾਨ ਦਾ ਇਨਸਾਨ ਦੇ ਕੰਨਾਂ ਦੇ ਵਿੱਚ ਜ਼ਹਿਰ ਪਾਇਆ ਗਿਆ, ਉਹ ਕਈ ਰਿਸ਼ਤਿਆਂ ਨੂੰ, ਕਈ ਘਰਾਂ ਨੂੰ ਬਰਬਾਦ ਕਰ ਦਿੰਦਾ। ਉਹਦਾ ਤਾਂ ਇਲਾਜ ਹੈ, ਪਰ ਉਸ ਇਨਸਾਨ ਦਾ ਕੋਈ ਇਲਾਜ ਨਹੀਂ ਹੈ ਜਿਹਦੀ ਐਦਾਂ ਦੀ ਜ਼ਹਿਰ ਵਾਲੀ ਬਿਰਤੀ ਹੈ। ਸਤਿਗੁਰੂ ਕਹਿੰਦੇ ਨੇ, ਸਭੇ ਔਖਦ ਕੀਤੇ ਹਨ, ਨਿੰਦਕ ਕਾ ਦਾਰੂ ਨਾਹਿ।
ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਕੌਡੇ ਨੂੰ ਸਮਝਾ ਰਹੇ ਨੇ ਕਿ ਕੌਡਿਆ, ਤੇਰੇ ਗੁਨਾਹ, ਤੇਰੇ ਪਾਪ ਇਦਾਂ ਦੇ ਨੇ, ਤੇਰੇ ਕੋਈ ਹੱਦ ਤੱਕ ਹੁੰਦਾ ਹੈ। ਸੱਪ ਦਾ ਜ਼ਹਿਰ ਹੈ, ਜਿਤਨਾ ਉਹਦਾ ਆਕਾਰ ਹੈ, ਆਕਾਰ ਉਹਦਾ ਵਧੇਗਾ, ਉਹਦੀ ਜ਼ਹਿਰ ਵਧਦੀ ਹੈ। ਅਤੇ ਉਹਦਾ ਜ਼ਹਿਰ ਕੰਟਰੋਲ ਦੇ ਵਿੱਚ ਕੀਤਾ ਵੀ ਜਾਂਦਾ ਹੈ। ਜੋਗੀ ਨੇ, ਸਪੇਰੇ ਨੇ, ਤਾਂ ਉਹਨਾਂ ਨੇ ਫੜ ਕੇ ਉਹਦਾ ਜਿਤਨਾ ਮਰਜ਼ੀ ਜ਼ਹਿਰੀਲਾ ਸੱਪ ਹੈ, ਉਹਦੇ ਜ਼ਹਿਰ ਨੂੰ ਕੱਢ ਹੀ ਲੈਂਦੇ ਨੇ। ਪਰ ਕੌਡੇ ਰਾਖਸ਼, ਤੇਰੇ ਵਰਗਿਆਂ ਦਾ ਇੱਥੇ ਜਿਤਨੇ ਰਾਖਸ਼ ਬਣੇ ਨੇ, ਤੂੰ ਤਾਂ ਤਲ ਕੇ ਖਾਨਾ ਹੈ, ਅਤੇ ਇਦਾਂ ਦੇ ਵੀ ਇਨਸਾਨ ਨੇ ਜਿਹੜੇ ਨਾਲ ਖਾਣਗੇ, ਨਾਲ ਪੀਣਗੇ, ਅਤੇ ਉਹ ਵੀ ਇਦਾਂ ਹੀ ਤਲ ਕੇ ਖਾਂਦੇ ਨੇ, ਉਹ ਵੀ ਇਦਾਂ ਹੀ ਆਪਣਿਆਂ ਦਾ ਘਰ ਪੱਟਦੇ ਨੇ, ਆਪਣਿਆਂ ਦੀਆਂ ਜੜ੍ਹਾਂ ਪੱਟਦੇ ਨੇ। ਕੌਡੇ ਰਾਖਸ਼, ਤੇਰਾ ਇਲਾਜ ਜਾਂ ਦੁਨੀਆ ਤੇ ਜਿਤਨੇ ਵੀ ਇਲਾਜ ਨੇ ਨਾ, ਉਹਨਾਂ ਦਾ ਇੱਕੋ ਹੀ ਇਲਾਜ ਹੈ, ਤੇ ਉਹ ਇਲਾਜ ਹੈ ਕਿ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਜਾਣਾ, ਗੁਰੂ ਦੇ ਅਲਫਾਜ਼ ਮੰਨਣੇ। ਰੱਬ ਦੀ ਕਿਤਨੀ ਰਹਿਮਤ ਸੀ ਤੇਰੇ ਤੇ, ਤੂੰ ਗ੍ਰੰਥ ਕਹਿੰਦਾ ਮੈਂ ਪੜ੍ਹਦਾ ਹੁੰਦਾ ਸੀ, ਪਰ ਗ੍ਰੰਥ ਪੜ੍ਹਨ ਦੇ ਬਾਵਜੂਦ ਵੀ ਤਾਂ ਕਹਿੰਦੇ ਇਤਨੀ ਮਤ ਬੁੱਧੀ ਹੋ ਗਈ ਤੇਰੀ, ਲੋਕਾਂ ਨੂੰ ਇਹ ਤਲ ਕੇ ਖਾਣ ਲੱਗੇ। ਗ੍ਰੰਥ ਸਿਖਾਉਂਦੇ ਨੇ ਜੀ, ਦਸ਼ਮੇਸ਼ ਪਿਤਾ ਮਹਾਰਾਜ ਜੀ ਕਹਿੰਦੇ ਨੇ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਕਿ ਮਾਨਸ ਦੀ ਜਾਤ ਹੈ ਨਾ ਜਿਹੜੀ, ਇਹ ਸਭ ਤੋਂ ਸ੍ਰੇਸ਼ਟ ਹੈ। 84 ਲੱਖ ਜੋਨ ਉਪਾਈ, ਮਾਨਸ ਕਉ ਪ੍ਰਭ ਦੀ ਵਡਿਆਈ। ਤਾਂ ਜੇ ਇਹਨਾਂ ਦਾ ਅਦਬ ਸਤਿਕਾਰ ਨਹੀਂ ਕਰੇਗਾ, ਤਾਂ ਰੱਬ ਦੇ ਦਰ ਤੇ ਤੂੰ ਪ੍ਰਵਾਨ ਨਹੀਂ ਹੋ ਸਕੇਗਾ। ਕਿਸੇ ਦੇ ਰਾਹ ਦਾ ਰੋੜਾ ਬਣ ਕੇ ਤੂੰ ਆਖੇਗਾ ਕਿ ਮੇਰਾ ਰਾਹ ਸਾਫ਼ ਹੋ ਜਾਏਗਾ, ਨਹੀਂ ਹੋ ਸਕਦਾ। ਕਿਸੇ ਦੀ ਕਿਰਤ ਉਜਾੜ ਕੇ ਤੂੰ ਆਖੇ ਕਿ ਮੇਰੀ ਕਿਰਤ ਲੱਗ ਜਾਏਗੀ, ਇਹ ਨਹੀਂ ਹੋ ਸਕਦਾ। ਕਿਸੇ ਨੂੰ ਧਰਮ ਨਾਲੋਂ ਤੋੜ ਕੇ ਅਤੇ ਤੂੰ ਆਖੇ ਕਿ ਮੈਂ ਧਰਮੀ ਹਾਂ, ਸਤਿਗੁਰੂ ਕਹਿੰਦੇ ਏਦਾਂ ਨਹੀਂ ਹੋ ਸਕਦਾ। ਰੱਬ ਦਾ ਨਿਯਮ ਹੈ ਭਾਈ, ਜਿੱਦਾਂ ਦਾ ਤੂੰ ਕਰੇਂਗਾ ਤਾਂ ਉਦਾਂ ਦਾ ਭਰੇਂਗਾ। ਸਤਿਗੁਰੂ ਉਸ ਕੌਡੇ ਰਾਖਸ਼ ਨੂੰ ਕਹਿੰਦੇ ਨੇ, ਕੌਡੇ ਰਾਖਸ਼, ਹੁਣ ਹਿਸਾਬ ਲਾ ਲੈ, ਜਿੱਦਾਂ ਦੇ ਤੇਰੇ ਗੁਨਾਹ ਨੇ, ਜਿੱਦਾਂ ਦੇ ਤੇਰੇ ਪਾਪ ਨੇ, ਇਹ ਨਹੀਂ ਬਖਸ਼ੇ ਜਾ ਸਕਦੇ। ਕੌਡਾ ਰਾਖਸ਼ ਤਰਲਾ ਸਤਿਗੁਰਾਂ ਦੇ ਮੁਬਾਰਕ ਚਰਨਾਂ ਤੇ ਤਰਲੇ ਕਰਦਾ, ਸਤਿਗੁਰੂ, ਉਹਨਾਂ ਨੂੰ ਤਾਰਨ ਦੇ ਲਈ ਜਾਂ ਉਹਨਾਂ ਪਾਪ ਮੈਲ ਲਾਹੁਣ ਦੇ ਲਈ ਕੋਈ ਤਾਂ ਤੁਹਾਡੇ ਕੋਲ ਮੰਤਰ ਹੋਵੇਗਾ, ਕੋਈ ਤਾਂ ਇਦਾਂ ਦਾ ਕੋਈ ਜੰਤਰ ਮੰਤਰ ਬਥੇਰੇ ਹੁੰਦੇ ਨੇ, ਮੈਨੂੰ ਦੇ ਕੇ ਜਾਓ ਕਿ ਮੈਂ ਆਪਣੇ ਗੁਨਾਹਾਂ, ਆਪਣੇ ਪਾਪਾਂ ਨੂੰ ਇਹਨਾਂ ਤੋਂ ਅੱਜ ਤੋਂ ਮੈਂ ਤੌਬਾ ਕਰਦਾ, ਪਾਪਾਂ ਤੋਂ ਵੀ ਅਤੇ ਗੁਨਾਹਾਂ ਤੋਂ ਵੀ। ਅੱਜ ਤੋਂ ਬਾਅਦ ਮੈਂ ਇਦਾਂ ਦਾ ਕਰਮ ਨਹੀਂ ਕਰਾਂਗਾ, ਇਦਾਂ ਦੀ ਸੋਚ ਵਿਚਾਰ ਨਹੀਂ ਰੱਖਾਂਗਾ ਰਾਖਸ਼ਾਂ ਵਾਲੀ। ਸਤਿਗੁਰੂ, ਅੱਗੇ ਤੋਂ ਮੇਰੀ ਤੁਸੀਂ ਬਾਂਹ ਫੜਨੀ।
ਕਿਉਂਕਿ ਜਦੋਂ ਆਦਤ ਬਣ ਜਾਂਦੀ ਹੈ ਨਾ, ਚੰਗੇ ਕਰਮ ਦੀ ਆਦਤ ਸੰਗਤ ਜੀ ਬੜੀ ਮੁਸ਼ਕਲ ਦੇ ਨਾਲ ਬਣਦੀ ਹੈ, ਮਾੜੇ ਕਰਮ ਦੀ ਆਦਤ ਤਾਂ ਆਪਣੇ ਆਪ ਹੀ ਬਣ ਜਾਂਦੀ ਹੈ। ਚੰਗਾ ਬੀਜ ਬੀਜਣਾ ਪੈਂਦਾ, ਘਾਹ ਫੂਸ ਤਾਂ ਆਪਣੇ ਆਪ ਹੀ ਹੋ ਜਾਂਦਾ ਹੈ। ਤਾਂ ਕੌਡਾ ਰਾਖਸ਼ ਕਹਿੰਦਾ, ਸਤਿਗੁਰੂ, ਹੁਣ ਤੁਸਾਂ ਨੇ ਬੀਜ ਬੀਜਿਆ ਹੈ, ਤਾਂ ਇਹ ਬੀਜ ਨੂੰ ਪੁੰਗਰੇਗਾ, ਹੋਵੇਗਾ, ਸਮਾਂ ਲੱਗੇਗਾ। ਮੇਰੀ ਆਦਤ ਬਣੀ ਸੀ ਬੁਰੀ, ਮਾੜੇ ਕਰਮ ਬਣੇ ਸੀ, ਤਾਂ ਬਸ ਤੁਸੀਂ ਆਪਣਾ ਸਿਰ ਤੇ ਮੇਰਾ ਭਰਿਆ ਹੱਥ ਰੱਖਣਾ। ਜਿਹੜਾ ਤਰੀਕਾ ਸੋ ਤੁਸੀਂ ਦਿਓਗੇ ਅਤੇ ਉਹ ਤਰੀਕਾ ਮੈਂ ਅਪਣਾਵਾਂਗਾ। ਸਤਿਗੁਰੂ ਕਹਿੰਦੇ ਨੇ ਬਸ ਤਰੀਕਾ ਇਹੀ ਹੈ, ਉਹ ਜਿੱਥੇ ਤੂੰ ਲੋਕਾਂ ਨੂੰ ਤਲ ਕੇ ਖਾਂਦਾ ਸੀ, ਇੱਥੇ ਲੋਕਾਂ ਦਾ ਦੁੱਖ ਦਰਦ ਜਿਹੜੇ ਨੇ ਉਹ ਮਹਿਸੂਸ ਕਰਨੇ ਸ਼ੁਰੂ ਕਰ ਦੇ। ਲੋਕਾਂ ਨੂੰ ਦੁੱਖ ਦਰਦ ਦਿੰਦਾ ਸੀ ਨਾ, ਜਦ ਲੋਕਾਂ ਦੀ ਦੁੱਖ ਦਰਦਾਂ ਦੀ ਨਿਵਰਤੀ ਕਰਨੀ ਸ਼ੁਰੂ ਕਰ ਦੇ। ਉਹ ਕਹਿੰਦਾ ਮੇਰੇ ਕੋਲ ਤਾਂ ਹੈ ਨਹੀਂ ਹੈ। ਸਤਿਗੁਰੂ ਕਹਿੰਦੇ ਰੱਬ ਨੇ ਤੈਨੂੰ ਬਹੁਤ ਕੁਝ ਦਿੱਤਾ ਹੈ, ਸਰੀਰ ਹੈ ਨਾ ਤੇਰਾ, ਇਹਦੇ ਵਿੱਚ ਹੀ ਰੱਬ ਨੇ ਬੜੀਆਂ ਅਜਾਮਤਾਂ ਵਰਤਾਈਆਂ ਨੇ। ਭਲਾ ਕਰਨਾ, ਹੈਲਪ ਕਰਨੀ ਹੈ, ਮਦਦ ਕਰਨੀ ਹੈ, ਇਹ ਸਰੀਰ ਦੇ ਨਾਲ ਕੀਤੀ ਜਾ ਸਕਦੀ ਹੈ। ਬੰਦਾ ਬੰਦੇ ਦੀ ਦਾਰੂ, ਜਿਹੜਾ ਬੜੇ ਬੜੇ ਰੋਗਾਂ ਨੂੰ ਕੱਟ ਸਕਦਾ ਇਨਸਾਨ, ਇਹਦੇ ਪਿਆਰ ਦੇ ਵਿੱਚ, ਇਹਦੀ ਮੁਹੱਬਤ ਦੇ ਵਿੱਚ ਇਤਨੀ ਵੱਡੀ ਤਾਕਤ ਹੈ। ਕਿਸੇ ਦਾ ਪਿਆਰ ਬਣੀ, ਕਿਸੇ ਦੀ ਮੁਹੱਬਤ ਬਣੀ ਅਤੇ ਇਦਾਂ ਦਾ ਕਾਰਨ ਨਾ ਬਣੀ ਕਿ ਤੂੰ ਲੋਕਾਂ ਨੂੰ ਹੁਣ ਤੱਕ ਤਲ ਕੇ ਖਾਂਦਾ ਰਿਹਾ। ਦੁੱਖ ਦਰਦ ਘਰ ਬਹੁਤ ਉਜਾੜੇ ਨੇ ਤੈਂ, ਬਹੁਤ ਦੁੱਖ ਦਿੱਤੇ ਨੇ। ਹੁਣ ਉਹਨਾਂ ਦਾ ਭਲਾ ਕਰੀਂ। ਇਹਨੇ ਸੱਤ ਵਚਨ ਕਿਹਾ ਮਰਦਾਨ ਕੌਡੇ ਰਾਖਸ਼ ਨੇ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਲੈ ਵੀ ਕੌਡਿਆ, ਹੁਣ ਅਸੀਂ ਚੱਲੇ ਆਂ, ਆਗੇ ਗਵਨੇ ਮੁਕਤ ਉਧਾਰਾ। ਹੁਣ ਤੇਰੇ ਵਰਗੇ ਜਿਹੜੇ ਨੇ ਬੜੇ ਨੇ ਅੱਗੇ, ਉਹਨਾਂ ਨੂੰ ਵੀ ਮਿਲਣਾ ਹੈ, ਜਿਹੜੇ ਦੁਨੀਆ ਦੇ ਵਿੱਚ ਨਫ਼ਰਤ ਦੇ ਨਾਲ ਵਿਚਰਦੇ ਨੇ, ਬਾਹਰੋਂ ਪਹਿਰਾਵਾ ਉਹਨਾਂ ਦਾ ਧਰਮਾਂ ਵਾਲਾ ਹੈ, ਉਹਨਾਂ ਨੂੰ ਮਿਲਣਾ ਜਾ ਕੇ, ਉਹਨਾਂ ਦਾ ਵੀ ਉਧਾਰ ਕਰਨਾ ਜਾ ਕੇ। ਅਤੇ ਜਹ ਕਾਨਨ ਦਾਰਨ ਹੈ ਸਗਰਾ। ਸਤਿਗੁਰੂ ਕਹਿੰਦੇ ਤੁਸੀਂ ਤਾਂ ਇੱਥੇ ਸਗਰਾ ਕਹਿੰਦੇ ਨੇ ਸਾਰਾ ਘਣੇ ਜੰਗਲ ਦੇ ਵਿੱਚ ਬੈਠੇ ਹੋ, ਤਾਂ ਇੱਥੇ ਵੀ ਰੱਬ ਨੇ ਸਾਡੀ ਡਿਊਟੀ ਲਾਈ ਹੈ, ਤੁਹਾਡੇ ਤੱਕ ਸਾਨੂੰ ਪਹੁੰਚਾਈ ਦਿੱਤਾ। ਪਰ ਨਗਰਾਂ ਦੇ ਵਿੱਚ ਬੜੇ ਨੇ, ਤੁਹਾਡੇ ਕੋਲ ਤਾਂ ਕੋਈ ਆਇਆ, ਅਭਾਗਾ ਕੋਈ ਆਇਆ, ਤਾਂ ਤੁਸੀਂ ਨੇ ਉਹਨਾਂ ਨੂੰ ਮਾਰ ਮੁਕਾਇਆ, ਤਲ ਕੇ ਖਾਧਾ। ਪਰ ਜਿਹੜੇ ਘਰਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਇਹ ਤੋਂ ਵੀ ਬੁਰਾ ਹਾਲ ਹੈ। ਤਾਂ ਕਦੇ ਸਬੱਬ ਦੇ ਨਾਲ ਕੋਈ ਆਇਆ ਹੋਣਾ ਇਸ ਰਸਤੇ ਤੇ, ਤਾਂ ਤੂੰ ਉਹਨੂੰ ਮਾਰ ਮੁਕਾਇਆ। ਪਰ ਜਿਹੜੇ ਘਰਾਂ ਦੇ ਵਿੱਚ ਰਹਿ ਕੇ ਘਰਾਂ ਦੇ ਘਰ ਬਰਬਾਦ ਕਰਦੇ ਨੇ ਅਤੇ ਰਿਸ਼ਤਿਆਂ ਦੇ ਰਿਸ਼ਤੇ ਉਜਾੜਦੇ ਨੇ, ਉਹਨਾਂ ਦਾ ਵੀ ਇਲਾਜ ਕਰਨਾ ਜਾ ਕੇ ਕਿ ਕੌਡਾ ਰਾਖਸ਼, ਅੱਜ ਤੋਂ ਬਾਅਦ ਤੂੰ ਰਾਖਸ਼ ਨਹੀਂ ਹੈ, ਕੌਡਾ ਹੈ। ਉਧਾਰ ਕਰੀਂ, ਜਿੱਥੇ ਤੱਕ ਹੋ ਸਕਦਾ ਲੋਕਾਂ ਦਾ ਹੈਲਪ ਕਰੀਂ। ਸਤਿਗੁਰੂ ਇਤਨੇ ਵਚਨ ਕਹਿ ਕੇ ਉੱਥੋਂ ਚਾਲੇ ਪਏ। ਨਿਕਟ ਨਾ ਜਾ ਕੇ ਕਹਿ ਨਾ ਨਗਰਾ। ਹੁਣ ਜਿੱਥੇ ਕੌਡੇ ਰਾਖਸ਼ ਦਾ ਉਧਾਰ ਕੀਤਾ, ਨੇੜੇ ਤੇੜੇ ਇੱਥੇ ਕੋਈ ਨਗਰ ਨਹੀਂ ਹੈ, ਘਣਾ ਜੰਗਲ ਸੀ।
ਹੁਣ ਜਦੋਂ ਜਾ ਰਹੇ ਨੇ, ਮੰਦ ਮੰਦ ਤੈ ਕੀਨ ਪਿਆਨਾ। ਭਾਈ ਬਾਲਾ ਜੀ ਲਿਖਦੇ ਨੇ ਕਿ ਸਤਿਗੁਰੂ ਅੱਗੇ ਚੱਲਦੇ, ਮੰਦ ਮੰਦ ਹੌਲੀ ਹੌਲੀ ਉਹ ਚੱਲਦੇ ਨੇ ਅੱਗੇ ਅਤੇ ਅਸੀਂ ਉਹਨਾਂ ਦੇ ਮਗਰ ਮਗਰ ਚੱਲਦੇ ਹਾਂ, ਮਰਦਾਨਾ ਅਤੇ ਮੈਂ। ਸਤਿਗੁਰੂ ਬੋਲਦੇ ਨੇ, ਉਹਨਾਂ ਦੇ ਹਾਮੀ ਭਰਦੇ ਹਾਂ, ਹੰਗੂਰਾ ਭਰਦੇ ਹਾਂ। ਜਦੋਂ ਸਤਿਗੁਰੂ ਬੋਲਦੇ ਨੇ, ਹਾਂਜੀ ਹਾਂਜੀ, ਅਤੇ ਸਤਿਗੁਰੂ ਤਿਹ ਛਿਨ ਕਹਿਨਨ ਲੱਗਾ ਮਰਦਾਨਾ। ਥੋੜ੍ਹੀ ਦੂਰ ਲੰਘ ਕੇ ਆਏ ਹਾਂ ਅਸੀਂ ਕੌਡੇ ਰਾਖਸ਼ ਤੋਂ। ਕੌਡੇ ਰਾਖਸ਼ ਨੇ ਫਲ ਵੀ ਛਕਾਏ ਸੀ। ਤਾਂ ਜਦੋਂ ਥੋੜ੍ਹੀ ਦੂਰ ਲੰਘੇ ਆ ਤਾਂ ਮਰਦਾਨਾ ਸਤਿਗੁਰਾਂ ਨੂੰ ਫੇਰ ਕਹਿਣ ਲੱਗਾ ਕਿ ਐ ਸਤਿਗੁਰੂ ਜੀ, ਹੇ ਪ੍ਰਭੂ, ਮੋਕੋ ਛੁਧਾ ਸਤਾਏ। ਛੁਧਾ ਕਹਿੰਦੇ ਨੇ ਭੁੱਖ ਲੱਗਣੀ। ਤਾਂ ਪਹਿਲਾਂ ਸੀ ਘਰ ਦਾ ਮੋਹ ਸੀ ਅਤੇ ਕਿਤੇ ਪਿਆਸ ਲੱਗਦੀ ਹੈ, ਹੁਣ ਦੁਬਾਰਾ ਫਿਰ ਮਰਦਾਨੇ ਨੂੰ ਭੁੱਖ ਲੱਗੀ ਹੈ। ਤਾਂ ਸਤਿਗੁਰੂ ਉਹ ਕਹਿਣ ਲੱਗੇ, ਸਤਿਗੁਰੂ ਭਾਈ ਮਰਦਾਨੇ ਆ, ਬੜੇ ਪਿਆਰ ਦੇ ਨਾਲ ਉਹਨੇ ਕੌਡੇ ਨੇ ਸਾਨੂੰ ਫਲ ਛਕਾਏ ਨੇ। ਉਹ ਕਹਿੰਦੇ 2 ਰਾਤਾਂ, 2 ਦਿਨ ਅਤੇ ਤਕਰੀਬਨ 2 ਰਾਤਾਂ ਹੀ ਲੰਘ ਚੱਲੀਆਂ ਸੀ, ਤਾਂ ਮੈਂ ਇਤਨੇ ਭੁੱਖਾ ਪਿਆਸਾ ਹਾਂ, ਤਾਂ ਉਹ ਜਿਹੜੇ ਫਲ ਖਾਧੇ ਸੀ ਤਾਂ ਉਹਨਾਂ ਦੇ ਨਾਲ ਨਹੀਂ ਉਧਾਰ ਹੋਇਆ, ਤਾਂ ਹੁਣ ਭੁੱਖ ਬੜੀ ਸਤਾ ਰਹੀ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਕੋਈ ਲੰਗਰ ਪਾਣੀ ਦਾ ਪ੍ਰਬੰਧ ਕਰੋ, ਕਿਤੇ ਦੇਖੋ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ ਤੂੰ ਵੇਖ ਇੱਥੇ, ਤੈਨੂੰ ਦਿਸਦਾ ਕਿ ਨੇੜੇ ਤੇੜੇ ਕੋਈ ਨਗਰ ਹੈ? ਤੈਨੂੰ ਘਰ ਦਿਸਦਾ ਇੱਥੇ ਕੋਈ ਨੇੜੇ ਤੇੜੇ? ਜੰਗਲ ਤੋਂ ਬਾਹਰ ਨਿਕਲਾਂਗੇ ਕੋਈ ਫੇਰ ਵੇਖਾਂਗੇ ਕਿ ਇੱਥੇ ਘਰ ਹੈ, ਕੋਈ ਨਗਰ ਹੈ ਨੇੜੇ ਤੇੜੇ। ਤਾਂ ਮਰਦਾਨਾ ਕਹਿੰਦਾ, ਬਿਤੇ ਕਿਤਕ ਦਿਨ ਅਸਨ ਨਾ ਖਾਇਓ, ਸਤਿਗੁਰੂ ਜਿਵੇਂ ਮਰਜ਼ੀ ਕਰੋ, ਮੈਂ ਕਾਫੀ ਦਿਨਾਂ ਤੋਂ ਅਸਨ ਨਹੀਂ ਖਾਧਾ, ਭੋਜਨ ਨਹੀਂ ਛਕਿਆ। ਕੌਡੇ ਰਾਖਸ਼ ਨੇ ਮੈਨੂੰ ਬੰਨ੍ਹ ਕੇ ਰੱਖ ਚੱਲਿਆ, ਆਪਣੀ ਮੌਜ ਦੇ ਵਿੱਚ ਫਿਰਦਾ ਰਿਹਾ, ਪਰ ਮੈਂ ਭੁੱਖਾ ਪਿਆਸਾ। ਸਤਿਗੁਰੂ ਕਿਰਪਾ ਕਰੋ, ਭੁੱਖ ਬੜੀ ਲੱਗੀ ਹੈ। ਚੱਲ ਨਾ ਸਕੋ ਇੱਕ ਪੈਰ ਅਗਾਰੀ। ਕੌਡਾ ਰਾਖਸ਼ ਕਹਿਣ, ਇਹ ਸਤਿਕਾਰਯੋਗ ਮਰਦਾਨਾ ਜੀ ਕਹਿਣ ਲੱਗੇ, ਕੌਡੇ ਰਾਖਸ਼ ਦੇ ਕੋਲੋਂ ਹੁਣ ਚੱਲ ਕੇ ਆਏ ਹਾਂ ਸਤਿਗੁਰੂ ਜੀ, ਫਲ ਛਕੇ ਨੇ ਪਰ ਉਹਦੇ ਦੇ ਵਿੱਚ ਉਧਾਰ ਨਹੀਂ ਹੋਇਆ। ਹੁਣ ਤੁਹਾਡੇ ਨਾਲ ਪੈਂਡਾ ਤੈਅ ਕਰਨਾ, ਮੇਰਾ ਤਾਂ ਇੱਕ ਕਦਮ ਵੀ ਨਹੀਂ ਪੁੱਟਿਆ ਜਾ ਰਿਹਾ, ਇਤਨੀ ਭੁੱਖ ਲੱਗ ਰਹੀ ਹੈ, ਇਤਨੀ ਭੁੱਖ ਮੈਨੂੰ ਸਤਾ ਰਹੀ ਹੈ। ਤਾਂ ਸਤਿਗੁਰੂ ਕਹਿੰਦੇ, ਨਿਕਟ ਨਾ ਪੁਰ ਮੈਂ ਦਿਸ ਬਨ ਪਾਰੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮਰਦਾਨਿਆ, ਇੱਥੇ ਤਾਂ ਨੇੜੇ ਤੇੜੇ ਕੋਈ ਹੋਵੇ ਤਾਂ ਆਪਾਂ ਹੀਲਾ ਵਸੀਲਾ ਕਰ ਵੀ ਲਈਏ, ਸਾਡੇ ਕੋਲ ਤਾਂ ਆਪਣੇ ਕੋਲ ਵੀ ਕੁਝ ਨਹੀਂ ਹੈ, ਲੰਗਰ ਪਾਣੀ ਦਾ ਪ੍ਰਬੰਧ ਕਰੀਏ ਕੋਈ, ਇੱਥੇ ਤਾਂ ਆਪਣੇ ਕੋਲ ਵੀ ਰਸਦ ਪਾਣੀ ਨਹੀਂ ਹੈ, ਕਿਵੇਂ ਕੀਤਾ ਜਾਵੇ? ਸੁਨ ਬੋਲੇ ਬੇਦੀ ਕੁਲਦੀਪਾ। ਗੁਰੂ ਨਾਨਕ ਦੇਵ ਮਹਾਰਾਜ ਜੀ ਮਰਦਾਨੇ ਨੂੰ ਕਹਿ ਰਹੇ ਨੇ, ਮਰਦਾਨਿਆ ਧੀਰ ਧਰੋ ਹੈ ਨਗਰ ਸਮੀਪਾ।
ਤਾਂ ਕਹਿੰਦੇ ਤੂੰ ਧੀਰ ਧਰ, ਧੀਰਜ ਕਰ ਅਤੇ ਆਪਾਂ ਥੋੜ੍ਹੀ ਦੂਰ ਚੱਲੇ ਹਾਂ, ਥੋੜ੍ਹੀ ਦੂਰ ਤੋਂ ਬਾਅਦ ਆਪਣਾ ਕੋਈ ਨਗਰ ਆਵੇਗਾ, ਨਗਰ ਦੇ ਵਿੱਚ ਚੱਲਾਂਗੇ, ਉੱਥੇ ਆਪਾਂ ਫਿਰ ਤੁਸੀਂ ਵੀ ਛਕਣਾ, ਅਸੀਂ ਵੀ ਛਕਾਂਗੇ ਭੋਜਨ। ਕਿਸੇ ਨੇ ਛਕਾਇਆ ਤਾਂ ਉਹਦਾ ਧੰਨਵਾਦ, ਨਹੀਂ ਵੀ ਛਕਾਇਆ ਤਾਂ ਆਪਾਂ ਕੋਈ ਹੱਟ ਤੋਂ ਲੈ ਲਾਂਗੇ, ਕੋਈ ਰਸਦ ਪਾਣੀ ਲੈ ਲਾਂਗੇ, ਆਪਾਂ ਲੰਗਰ ਪਾਣੀ ਤਿਆਰ ਕਰ ਲਵਾਂਗੇ। ਪਰ ਹੁਣ ਤੁਹਾਨੂੰ ਧੀਰਜ ਕਰਨਾ ਪੈਣਾ। ਮਰਦਾਨਾ ਕਹਿੰਦਾ, ਸਤਿਗੁਰੂ, ਇਵ ਬਿਲਾਮਦੇ ਕਰਤ ਪਇਆਨਾ। ਹੁਣ ਬਿਲਕਦਾ ਹੋਇਆ, ਬਿਲਾਮਦੇ ਕਹਿੰਦੇ ਨੇ ਬਿਲਕਦਾ ਮਤਲਬ ਭੁੱਖ ਦਾ ਸਤਾਇਆ ਹੋਇਆ ਮਰਦਾਨਾ ਸਤਿਗੁਰਾਂ ਦੇ ਨਾਲ ਚੱਲ ਰਹੇ ਆ। ਗਏ ਉਲੰਗ ਸਰਬ ਉਦਿਆਨਾ। ਕਦੇ ਬਾਲਾ ਜੀ ਬਾਂਹ ਫੜ ਕੇ ਅੱਗੇ ਲੈ ਕੇ ਚੱਲਦੇ ਨੇ ਮਰਦਾਨੇ ਨੂੰ, ਕਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਚੱਲ ਮਰਦਾਨਿਆ। ਹੁਣ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਪਣੀ ਲੀਲਾ ਹੈ, ਕੌਡੇ ਨੂੰ ਤਾਰ ਕੇ ਆਏ ਨੇ, ਮਰਦਾਨੇ ਦੇ ਜ਼ਰੀਏ ਤਾਰੇ ਆ। ਹੁਣ ਜਦੋਂ ਅੱਗੇ ਭੁੱਖ ਪਿਆਸ ਲੱਗੀ ਹੈ ਮਰਦਾਨੇ ਨੂੰ, ਇਹ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਪਣੀ ਲੀਲਾ ਹੈ। ਪਰ ਮਰਦਾਨਾ ਜਿਹੜਾ ਹੈ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਬਾਰ-ਬਾਰ ਤਰਲੇ ਕਰਦਾ ਹੈ ਕਿ ਸਤਿਗੁਰੂ, ਕਿੰਨੀ ਕੁ ਦੂਰ ਰਹਿ ਗਿਆ ਹੁਣ ਨਗਰ? ਸਤਿਗੁਰੂ ਕਹਿੰਦੇ ਨੇ, ਤੀਨ ਕੋਸ ਤੇ ਨਗਰ ਸੁਹਾਵਾ, 3 ਕੋਹ ਆਪਾਂ ਹੋਰ ਚੱਲ ਕੇ ਚੱਲਾਂਗੇ ਨਾ ਇੱਥੋਂ, ਤਾਂ ਅੱਗੇ ਨਗਰ ਆਵੇਗਾ। ਤਾਂ ਮਰਦਾਨੇ ਕੋ ਪ੍ਰਭੂ ਦਿਖਾਵਾ। ਮਰਦਾਨੇ ਨੂੰ ਕਹਿੰਦੇ ਕਿ ਮਰਦਾਨਿਆ, ਥੋੜ੍ਹਾ ਜਿਹਾ ਧੀਰਜ ਹੋਰ ਕਰ, ਆਪਾਂ ਅੱਗੇ ਨੂੰ ਚੱਲਾਂਗੇ ਨਾ, ਨਗਰ ਦਿਸੇਗਾ, ਉੱਥੇ ਜਾ ਕੇ ਆਪਾਂ ਪ੍ਰਸ਼ਾਦਾ ਪਾਣੀ ਆਰਾਮ ਵੀ ਕਰਾਂਗੇ ਉੱਥੇ ਜਾ ਕੇ। ਸੁੰਦਰਪੁਰ ਦੇਖੋ ਥਲ ਉੱਚੇ। ਮਰਦਾਨਾ ਜਦੋਂ ਜੰਗਲ ਦੇ ਵਿੱਚੋਂ ਨਿਕਲਿਆ ਬਾਹਰ ਸਤਿਗੁਰਾਂ ਦੇ ਨਾਲ, ਉਹਨੇ ਕੀ ਵੇਖਿਆ? ਉਹ ਵੇਖਦਾ ਕਿ ਉੱਚੇ ਉੱਚੇ ਘਰ, ਮਹਿਲ ਮਾੜੀਆਂ ਬੜੀਆਂ ਸੋਹਣੀਆਂ ਬਣੀਆਂ ਹੋਈਆਂ ਨੇ ਸਾਰੇ ਹੀ ਨਗਰ ਦੀਆਂ, ਇੱਕ ਦੀ ਨਹੀਂ, ਸਾਰੇ ਨਗਰ ਦੀਆਂ ਮਹਿਲ ਮਾੜੀਆਂ ਬੜੀਆਂ ਉੱਚੀਆਂ ਬਣੀਆਂ ਨੇ। ਤਾਂ ਖਾਵੋ ਅਸਨ ਤਹਿ ਚਲੋ ਪਹੁੰਚੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਵੇਖ ਮਰਦਾਨਿਆ, ਸਾਹਮਣੇ ਬੜੇ ਧਨਵਾਨ ਲੋਕ ਰਹਿੰਦੇ ਨੇ, ਤਾਂ ਇੱਥੇ ਜਾ ਕੇ ਆਪਾਂ ਤਰਲਾ ਕਰ ਲਵਾਂਗੇ ਕਿਸੇ ਦਾ ਕਿ ਸਾਨੂੰ, ਸਾਡੇ ਮਰਦਾਨੇ ਨੂੰ ਭੁੱਖ ਲੱਗੀ ਹੈ, ਕੋਈ ਇੱਕ ਦੋ ਪ੍ਰਸ਼ਾਦੇ ਦਾ ਪ੍ਰਬੰਧ ਕਰ ਦਿਓ। ਤਾਂ ਨਹੀਂ ਤਾਂ ਕੋਈ ਹੱਟ ਤੇ ਜਾ ਕੇ ਆਪਾਂ ਰਸਦ ਪਾਣੀ ਲੈ ਲਾਂਗੇ, ਤਾਂ ਆਪਣਾ ਲੰਗਰ ਤਿਆਰ ਕਰਾਂਗੇ। ਸੁਨ ਬੋਲੇ ਹੈ ਪ੍ਰਭੂ ਗੁਣ ਖਾਨੀ। ਗੁਰੂ ਨਾਨਕ ਦੇਵ ਮਹਾਰਾਜ ਜੀ ਸੁਣਾ ਰਹੇ ਨੇ ਮਰਦਾਨੇ ਨੂੰ, ਮਰਦਾਨਾ ਸੁਣ ਰਿਹਾ ਹੈ, ਅਤੇ ਮਮ ਸਰੀਰਾ ਪਾ ਬਲ ਤੇ ਹਾਨੀ। ਤਾਂ ਸਤਿਗੁਰਾਂ ਦੀ ਸੁਣ ਰਿਹਾ ਸੀ ਮਰਦਾਨਾ, ਪਰ ਮਰਦਾਨਾ ਆਪਣੇ ਵੱਲੋਂ ਕਹਿ ਰਿਹਾ, ਸਤਿਗੁਰੂ, 3 ਕੋਹ ਕਹਿੰਦੇ ਹੋ ਤੁਸੀਂ, 3 ਕੋਹ ਮੈਥੋਂ ਤਾਂ ਇੱਕ ਕਦਮ ਨਹੀਂ ਪੁੱਟਿਆ ਜਾ ਰਿਹਾ, ਮੇਰਾ ਸਰੀਰ ਆ ਨਾ ਜਿਹੜਾ, ਇਹ ਬਲ ਤੇ ਹਾਨੀ ਹੋ ਗਿਆ, ਹੁਣ ਬਲ ਨਹੀਂ ਰਿਹਾ, ਭੁੱਖ ਪਿਆਸ ਕਰਕੇ ਸਤਿਗੁਰੂ ਤੁਰਿਆ ਨਹੀਂ ਜਾ ਰਿਹਾ। ਮਿਰਤ ਹੋਇ ਪਰਿਓ ਰਹੈ ਤਿਹ ਥਾਨਾ।
ਜਿਤਨਾ ਤੁਸੀਂ ਕਹਿੰਦੇ ਹੋ ਚੱਲਣ ਨੂੰ ਸਤਿਗੁਰੂ, ਇਦਾਂ ਲੱਗਦਾ ਸਰੀਰ ਦੇ ਵਿੱਚੋਂ ਜਾਨ ਨਿਕਲ ਚੱਲੀ ਹੈ ਭੁੱਖ ਪਿਆਸ ਕਰਕੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰੋ, ਸਭ ਬਿਧ ਮੈਂ ਨਿਰਣੈ ਕਰਨ ਬੜਾ ਯਤਨ ਕਰਦਾ ਕਿ ਮੈਂ ਤੁਹਾਡੇ ਨਾਲ ਚੱਲਾਂ, ਅੱਗੇ ਚਾਲੇ ਪਾਵਾਂ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮਰਦਾਨਿਆ, ਸਤ ਕਰਤਾਰ ਕਹਿ ਕੇ, ਸਤ ਕਰਤਾਰ ਕਹਿ, ਮੂਲ ਮੰਤਰ ਦਾ, ਗੁਰ ਮੰਤਰ ਦਾ ਜਾਪ ਕਰ ਅਤੇ ਤੇਰੀ ਭੁੱਖ ਪਿਆਸ ਆਪਣੇ ਆਪ ਹੀ ਮਿਟ ਜਾਣੀ ਹੈ। ਤੂੰ ਨਾਲ ਚੱਲ, ਅੱਗੇ ਜਾ ਕੇ ਤੁਹਾਨੂੰ ਕੀ ਆਪਾਂ ਕੋਈ ਪ੍ਰਬੰਧ ਕਰਾਂਗੇ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਦੁਨੀਆ ਨੂੰ ਤਾਰਦੇ ਨੇ, ਜਾਂ ਤਾਂ ਬਾਲਾ ਜੀ ਆਉਂਦੇ ਨੇ, ਅੱਗੇ ਜ਼ਿਕਰ ਆਉਂਦਾ, ਜਾਂ ਮਰਦਾਨੇ ਦਾ ਜ਼ਿਕਰ ਆਉਂਦਾ, ਮਤਲਬ ਆਪਣੇ ਪਿਆਰੇ ਦੇ, ਆਪਣੇ ਇਹਨਾਂ ਮਿੱਤਰ ਪਿਆਰਿਆਂ ਦੇ ਜ਼ਰੀਏ ਦੁਨੀਆ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਰਿਆ। ਇਹ ਮਰਦਾਨਾ ਰੱਬ ਦੇ ਨਾਲ ਰਹਿੰਦਾ ਹੈ, ਪ੍ਰਮਾਤਮਾ ਦੇ ਨਾਲ ਰਹਿੰਦਾ ਹੈ, ਭੁੱਖ ਦੁੱਖ ਪਿਆਸ ਇਹਨਾਂ ਤੋਂ ਬੜੀ ਦੂਰ ਹੈ। ਪਰ ਦੁਨੀਆ ਨੂੰ ਤਾਰਨ ਦੇ ਲਈ ਗੁਰੂ ਨਾਨਕ ਦੇਵ ਮਹਾਰਾਜ ਜੀ ਇਹ ਲੀਲਾ ਰਚਦੇ ਸੀ। ਹੁਣ ਇਹਨਾਂ ਨੇ ਜੰਗਲ ਦੇ ਵਿੱਚੋਂ ਬਾਹਰ ਆਏ ਨੇ ਕੋਡੇ ਰਾਖਸ਼ ਨੂੰ ਤਾਰ ਕੇ। ਹੁਣ ਅੱਗੇ ਸਤਿਗੁਰਾਂ ਦਾ ਇਹ ਕੌਤਕ ਹੈ, ਅੱਗੇ ਨਗਰ ਨੂੰ ਤਾਰਨਗੇ। ਸੰਗਤ ਜੀ, ਆਪਾਂ ਅੱਗੇ ਵਿਚਾਰਾਂਗੇ, ਸਮਾਪਤੀ ਦਾ ਸਮਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।